ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਨਾਨ ਪੋਲੀਟੀਕਲ ਦਾ ਕੋਆਰਡੀਨੇਟਰ ਬੋਲਦਾ ਜੀ। ਔਰ ਜਿਵੇਂ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਆਪਦੇ ਪ੍ਰਚਾਰ ਤੰਤਰ ਨੂੰ ਲਾ ਕੇ ਇਹ ਗੱਲ ਹੁਣ ਜ਼ੋਰ ਨਾਲ ਫੈਲਾਉਣਗੀਆਂ ਵੀ 3 ਕਰੋੜ ਪੰਜਾਬੀ ਵੀ ਮੋਰਚਾ ਨਹੀਂ ਜਿੱਤ ਸਕਦਾ, 2.5 ਕਰੋੜ ਹਰਿਆਣੇ ਵਾਲੇ ਵੀ ਨਹੀਂ ਮੋਰਚਾ ਜਿੱਤ ਸਕਦੇ। ਪਿਛਲੇ ਅੰਦੋਲਨ 'ਚ ਆਪਾਂ ਲੱਖਾਂ ਹੀ ਦੇਖੇ ਸੀਗੇ, 4 ਲੱਖ ਕਰ ਲਓ, 5 ਲੱਖ ਕਰ ਲਓ। ਇਹਦੇ ਪਿੱਛੇ ਮਨੋਰਥ ਕੀ ਆ ਵੀ ਕਰੋੜ ਨੂੰ ਸ਼ਾਇਦ ਸਮਝਦੇ ਨਹੀਂ, ਬੇਵਿਸ਼ਵਾਸੀ ਪੈਦਾ ਕਰ ਦੇਣਾ ਲੋਕਾਂ 'ਚ, ਔਰ ਇਹ ਗੱਲ ਨੂੰ ਪੱਕਾ ਕਰਨਾ ਸਰਕਾਰਾਂ ਵੱਲੋਂ ਵੀ ਇਹ ਕੰਮ ਹੋ ਹੀ ਨਹੀਂ ਸਕਦਾ, ਜਦ ਕਿ ਦੁਨੀਆ 'ਚ ਕੋਈ ਕੰਮ ਨਾਮੁਮਕਿਨ ਨਹੀਂ ਹੁੰਦਾ। ਜਦੋਂ ਦੇਖੋ ਖਾਲਸਾ ਆਪਣੀਆਂ ਰਵਾਇਤਾਂ 'ਚ ਭਰੋਸੇ ਤੇ ਸੰਘਰਸ਼ ਕਰਦਾ ਰਿਹਾ। ਮੁਗਲਾਂ ਦੇ ਮੁਕਾਬਲੇ ਖਾਲਸਾ ਆਟੇ 'ਚ ਲੂਣ ਵੀ ਨਹੀਂ ਸੀ ਹੈਗਾ। ਕਈ ਵਾਰੀ ਇਹਨੂੰ ਖਤਮ ਕਰਨ ਲਈ ਉਹ ਆਏ, ਇਹ ਬਚਾਅ 'ਚ ਲੜ ਕੇ ਵੀ ਖਤਮ ਨਾ ਹੋਇਆ। ਤੋ ਇਸ ਕਰਕੇ ਜਦੋਂ ਇੰਨਾ ਭਰੋਸਾ ਡਾਊਨ ਹੋ ਜਾਵੇ ਵੀ 3 ਕਰੋੜ ਪੰਜਾਬੀ ਵੀ ਨਹੀਂ ਮੋਰਚਾ ਜਿੱਤ ਸਕਦੇ, ਤੋ ਇਹ ਏਜੰਸੀਆਂ ਬੇਵਿਸ਼ਵਾਸੀ, ਬੇਭਰੋਸਗੀ ਪੈਦਾ ਕਰਨਾ ਚਾਹੁੰਦੀਆਂ। ਤੋ ਇਹ ਜਿਹੜੀਆਂ ਪਰਸੈਪਸ਼ਨਾਂ ਬਣਾਉਣ ਦਾ ਯਤਨ ਕੀਤਾ ਜਾ ਰਿਹਾ ਹੈ, ਇੱਕ ਬਚਕਾਨਾ ਜਿਹੀ ਗੱਲ ਕਹੀ ਜਾ ਸਕਦੀ ਆ ਸਾਡੇ ਫੋਰਮਾਂ ਵੱਲੋਂ। ਇਸ ਕਰਕੇ ਭਰਾਓ, ਜੇ ਸਾਂਝੇ ਪੰਜਾਬ ਦਾ 5.5 ਕਰੋੜ ਆਵਾਮ ਇੱਕ ਮੁੱਠ ਹੋ ਗਿਆ, ਪੂਰਾ ਦੇਸ਼ ਦਾ 140 ਕਰੋੜ ਆਵਾਮ ਵੀ ਇੱਕ ਮੁੱਠ ਹੋਊਗਾ। ਦੇਖਾਂਗੇ ਭਲਾ, ਸਰਕਾਰਾਂ ਲੋਕਾਂ ਤੋਂ ਨਹੀਂ ਵੱਡੀਆਂ ਹੁੰਦੀਆਂ। ਹੋ ਸਕਦਾ ਆ ਵੀ ਦਲੀਲ ਆ ਜੇ ਸਰਕਾਰਾਂ ਦੀਆਂ ਏਜੰਸੀਆਂ ਦੀ ਵੀ ਨਹੀਂ, ਸਰਕਾਰਾਂ ਹੀ ਵੱਡੀਆਂ ਹੁੰਦੀਆਂ, ਲੋਕ ਨਹੀਂ ਵੱਡੇ ਹੁੰਦੇ। ਡਿਕਟੇਟਰ ਜਦੋਂ ਵੱਡੇ ਹੋ ਜਾਣ, ਜਦੋਂ ਸਿਸਟਮ ਤੇ ਕਬਜ਼ਾ ਕਰ ਲੈਣ, ਉਹ ਆਪ ਦੀ ਮੜ੍ਹੀ ਆਪ ਪੁੱਟਦੇ ਹੁੰਦੇ ਆ, ਤੁਸੀਂ ਦੇਖਿਓ। ਇਸ ਕਰਕੇ ਭਰਾਓ, ਅੱਜ ਜਿਹੜਾ ਜਥਾ ਵਾ ਉਹ ਦਿੱਲੀ ਕੂਚ ਨੂੰ ਕਰਨਾ ਹੈਗਾ। ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ, ਸ਼ੰਭੂ ਬਾਰਡਰ ਤੇ ਪਹੁੰਚੋ ਔਰ ਹੌਸਲਾ ਅਫਜ਼ਾਈ ਕਰੋ। ਸਰਕਾਰਾਂ ਫਿਰ ਜਾਬਤਾ ਤੁੜਵਾ ਕੇ ਕੋਈ ਅਜਿਹੀ ਕਾਰਵਾਈ ਕਰਨ ਦਾ ਯਤਨ ਕਰਨਗੀਆਂ ਔਰ ਬਿਲਕੁਲ ਜ਼ੋਰ ਲੱਗਾ ਹੋਇਆ ਸਿਸਟਮ ਦਾ, ਸਰਕਾਰ ਦਾ, ਵੀ ਇਕੱਲੀਆਂ ਦੋ ਜਥੇਬੰਦੀਆਂ।
ਸਾਡੀਆਂ ਸਿਰਫ ਦੋ ਹੀ ਦੀਂਹਦੀਆਂ, ਮਨਜੀਤ ਸਿੰਘ ਰਾਏ ਦੀਂਹਦਾ ਹੀ ਨਹੀਂ ਕਿਸੇ ਨੂੰ, ਸਰਜੀਤ ਸਿੰਘ ਫੂਲ ਨਹੀਂ ਦੀਂਹਦਾ, ਬ੍ਰਹਮਕੇ ਸਾਹਿਬ ਨਹੀਂ ਦੀਂਹਦਾ ਜਿਹੜਾ ਬੱਤੀਆਂ, ਬਹਿਰੂ ਸਾਹਿਬ ਨਹੀਂ ਦੀਂਹਦੇ, ਇੰਦਰਜੀਤ ਸਿੰਘ ਕੋਟ ਬੁੱਢਾ ਨਹੀਂ ਦੀਂਹਦਾ, ਇਹ ਤੋਂ ਕਹਾ ਸਿਰਸਾ ਸਾਹਿਬ ਜਿਹੜੇ ਬੱਤੀਆਂ ਚ ਹੁੰਦੇ ਉਹ ਨਹੀਂ ਦੀਂਹਦੇ ਹੈਗੇ। ਮਾਂਗਟ ਪਹਿਲੋਂ ਪ੍ਰੋਗਰੈਸਿਵ ਫਾਰਮਰ ਫਰੰਟ ਬੱਤੀਆਂ ਦਾ ਹਿੱਸਾ ਸੀ, ਉਹ ਨਹੀਂ ਦੀਂਹਦੇ ਹੈਗੇ। ਸ਼ਹੀਦ ਭਗਤ ਸਿੰਘ ਜਥੇਬੰਦੀ ਪਿਛਲੇ ਅੰਦੋਲਨ 'ਚ ਲੜੀ, ਉਹ ਨਹੀਂ ਦੀਂਹਦੀ ਹੈਗੀ। ਜੀਕੇਐਸ ਰਾਜਸਥਾਨ ਦੀ ਜਥੇਬੰਦੀ, ਉਹ ਨਹੀਂ ਦੀਂਹਦੀ ਹੈਗੀ। ਅਸੀਂ ਕਰੀਏ ਕੀ? ਸੋ ਇਸ ਕਰਕੇ ਸਰਕਾਰ ਪੂਰਾ ਜ਼ੋਰ ਲਾਊਗੀ ਔਰ ਇਹ ਪਰਸੈਪਸ਼ਨ ਕ੍ਰੀਏਟ ਕਰੂਗੀ, 3 ਕਰੋੜ ਪੰਜਾਬੀਓ ਇਹ ਇਕੱਠੇ ਨਹੀਂ ਹੈਗੇ, ਸਾਰੇ ਇਕੱਠੇ ਆ। ਜੇ 3 ਕਰੋੜ ਪੰਜਾਬੀ, 5.5 ਕਰੋੜ ਇਸ ਖਿੱਤੇ 'ਚ ਵਸਣ ਵਾਲੇ ਪੰਜਾਬੀ ਅੰਦੋਲਨ ਜਿੱਤਣ ਦੀ ਹਾਲਤ 'ਚ ਆ, ਤਾਂ ਫਿਰ ਜਿਹੜੀ ਧਿਰ ਏਕਤਾ ਵਿੱਚ ਜ਼ਿਆਦਾ ਵਿਖਾਣ ਪਾਊਗੀ, ਉਹਨਾਂ ਨੂੰ ਵੀ ਸਿੱਧਾ ਕਰ ਲੈਣਗੇ। ਇਸ ਕਰਕੇ ਤਗੜੇ ਹੋ ਕੇ ਦਿੱਲੀ ਅੰਦੋਲਨ 2 ਉਹਦੀ ਹਮਾਇਤ ਵਿੱਚ ਜਿਵੇਂ ਤੁਸੀਂ ਉਤਰੇ ਹੋ, ਇਹ ਚੜ੍ਹਦੀ ਕਲਾ। ਅੱਜ ਅੰਦੋਲਨ ਦਾ 307ਵਾਂ ਦਿਨ, ਮਰਨ ਵਰਤ ਦੇ 19ਵੇਂ ਦਿਨ ਵਿੱਚ ਜਿਹੜਾ ਮਰਨ ਵਰਤ ਪਹੁੰਚ ਚੁੱਕਾ ਵਾ। ਇਸ ਕਰਕੇ ਭਰਾਓ, ਚੜ੍ਹਦੀ ਕਲਾ 'ਚ ਰਹੋ। ਅੰਦੋਲਨ ਨਿਰਣਾਇਕ ਦੌਰ 'ਚ ਪਹੁੰਚ ਚੁੱਕਾ ਵਾ। ਬਿਲਕੁਲ ਕਿਸੇ ਦੇ ਖੱਬੇ ਸੱਜੇ ਨਾ ਆਇਓ। ਇਹ ਅੰਦੋਲਨ ਆਪਣੀਆਂ ਜਿੱਤਾਂ ਤੈਅ ਕਰੂਗਾ, ਸਰਕਾਰ ਨੂੰ ਮੋਰਚਾ ਜਿਹੜਾ ਹੱਲ ਕਰਨ ਲਈ ਮਜਬੂਰ ਕਰੂਗਾ। ਧੰਨਵਾਦ।